ਮੇਰੇ ਹਸਬੈਂਡ ਬੀ ਪੀ ਲੋ ਕਰਕੇ ਸਾਇਲੈਂਟ ਅਟੈਕ ਹੋ ਗਿਆ ਫਸਟ ਜਨਵਰੀ ਨੂੰ। ਲੋਕਾਂ ਵਾਸਤੇ ਨਵਾਂ ਸਾਲ ਹੈ, ਮੇਰੇ ਵਾਸਤੇ ਤੇ ਬਰਬਾਦ ਦਿਨ ਹੈ ਉਸ ਦਿਨ। ਲੋਕੀ ਖੁਸ਼ੀਆਂ ਮਨਾਉਂਦੇ ਆ, ਮੈਂ ਤੇ ਮੇਰੇ ਬੱਚੇ ਉਸ ਦਿਨ ਰੋਂਦੇ ਹਾਂ ਅਸੀਂ ਕਿ ਸਾਡੇ ਪਾਪਾ ਫਸਟ ਜਨਵਰੀ ਨੂੰ ਸਾਡੇ ਹੱਥੋਂ ਹੀ ਗੱਲਾਂ ਕਰਦੇ ਕਰਦੇ ਖਤਮ ਹੋ ਗਏ। ਥਰਟੀ ਫਸਟ ਜਨ ਦਸੰਬਰ ਨੂੰ ਤੇ ਰਾਤ ਨੂੰ ਬਹੁਤ ਇੰਜੋਏ ਕੀਤਾ ਆਪਣੇ ਬੱਚਿਆਂ ਦੇ ਨਾਲ। ਮੇਰੇ ਦੋ ਬੇਟੀਆਂ ਹੈ, ਇੱਕ ਬੇਟਾ ਹੈ। ਮੇਰੇ ਹਸਬੈਂਡ ਐਕਸਪਾਇਰ ਹੋਣ ਦੇ ਕਰਕੇ ਘਰ 'ਚ ਬਹੁਤ ਮੁਸ਼ਕਿਲਾਂ ਆ ਰਹੀਆਂ। ਮੈਂ ਚਾਹ ਰਹੀ ਹਾਂ ਕਿ ਜੋ ਮੇਰੇ ਹਸਬੈਂਡ ਦੇ ਸੁਪਨੇ ਸੀ, ਮੈਂ ਉਹ ਪੂਰੇ ਕਰ ਸਕਾਂ।
ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਅ, ਪਤੀ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਕਿ ਇੱਕ ਜ਼ਿੰਦਗੀ ਜਿਹੜੀ ਖਤਮ ਹੋ ਗਈ ਸੀ। ਇੱਕ ਕਹਿ ਲਓ ਵੀ ਹਾਲਾਤ ਜਿਹੜੇ ਬੜੇ ਵਧੀਆ ਸੋਹਣੇ ਜਿਹੀ ਜ਼ਿੰਦਗੀ ਬਤੀਤ ਕਰਦੇ ਸੀ ਆਪਣੇ ਪਰਿਵਾਰ ਦੇ ਨਾਲ, ਹੱਸਦਾ ਵਸਦਾ ਪਰਿਵਾਰ ਸੀ। ਪਰ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਅਤੇ ਉਸ ਭੈਣ ਦੀ ਜਿਹਦੀ ਕਿ ਰਾਤ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਰੋ ਰੋ ਕੇ ਆਪਣਾ ਜਿਹੜਾ ਕਿ ਉਹ ਦਰਦ ਬਿਆਨ ਕਰ ਰਹੀ ਹੈ। ਗੱਲਬਾਤ ਕਰਾਂਗੇ ਭੈਣ ਦੇ ਨਾਲ ਵੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਿਤਾ ਹੈ।
ਤੇ ਭੈਣ ਜੀ, ਕੀ ਮਜਬੂਰੀ ਕੀ ਹੈ ਤੁਹਾਨੂੰ ਜਿਹੜੇ ਕੰਮ ਕਰਨਾ ਪੈਂਦਾ ਤੇ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਰਾਤ ਦੀ ਸੋਸ਼ਲ ਮੀਡੀਆ ਤੇ ਰੋ ਰੋ ਕੇ, ਕੀ ਕਹਾਣੀ ਕੀ ਹੈ ਤੁਹਾਡੀ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੇਰੇ ਦੋ ਬੇਟੀਆਂ ਹੈ, ਇੱਕ ਬੇਟਾ ਹੈ। ਮੇਰੇ ਹਸਬੈਂਡ ਐਕਸਪਾਇਰ ਹੋਣ ਦੇ ਕਰਕੇ ਘਰ 'ਚ ਬਹੁਤ ਮੁਸ਼ਕਿਲਾਂ ਆ ਰਹੀਆਂ। ਬੱਚਿਆਂ ਦੀਆਂ ਫੀਸਾਂ, ਸਭ ਕੁਝ ਬਹੁਤ ਮਜਬੂਰੀ ਦੇ ਨਾਲ ਕਰਨਾ ਪਿਆ। ਹਰ ਰੋਜ਼ ਕਿਸੇ ਕੋ ਪੈਸੇ ਦੀ ਡਿਮਾਂਡ ਤੋਂ ਕੀਤੀ ਜਾਂਦੀ। ਮੈਂ ਚਾਹ ਰਹੀ ਹਾਂ ਕਿ ਜੋ ਮੇਰੇ ਹਸਬੈਂਡ ਦੇ ਸੁਪਨੇ ਸੀ, ਮੈਂ ਉਹ ਪੂਰੇ ਕਰ ਸਕਾਂ, ਪਰ ਉਹਨਾਂ ਦੀ ਕਮੀ ਤਾਂ ਕੋਈ ਮਹਿਸੂਸ ਪੂਰੀ ਨਹੀਂ ਕਰ ਸਕਦਾ ਭਈਆ।
ਤੇ ਭੈਣ ਜੀ, ਸੁਪਨੇ ਕੀ ਸੀ ਉਹਨਾਂ ਦੇ ਤੇ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਤੁਹਾਡੇ ਹਸਬੰਡ ਦੀ?
ਮੇਰੇ ਹਸਬੈਂਡ ਬੀ ਪੀ ਲੋ ਕਰਕੇ ਸਾਇਲੈਂਟ ਅਟੈਕ ਹੋ ਗਿਆ ਫਸਟ ਜਨਵਰੀ ਨੂੰ। ਲੋਕਾਂ ਵਾਸਤੇ ਨਵਾਂ ਸਾਲ ਹੈ, ਮੇਰੇ ਵਾਸਤੇ ਤੇ ਬਰਬਾਦ ਦਿਨ ਹੈ ਉਸ ਦਿਨ। ਲੋਕੀ ਖੁਸ਼ੀਆਂ ਮਨਾਉਂਦੇ ਆ, ਮੈਂ ਤੇ ਮੇਰੇ ਬੱਚੇ ਉਸ ਦਿਨ ਰੋਂਦੇ ਹਾਂ ਅਸੀਂ ਕਿ ਸਾਡੇ ਪਾਪਾ ਫਸਟ ਜਨਵਰੀ ਨੂੰ ਸਾਡੇ ਹੱਥੋਂ ਹੀ ਗੱਲਾਂ ਕਰਦੇ ਕਰਦੇ ਖਤਮ ਹੋ ਗਏ।
ਤੇ ਭੈਣ ਜੀ, ਫਿਰ ਇਸ ਵੀ ਉਹਨਾਂ ਜਾਣ ਤੋਂ ਬਾਅਦ ਤੁਹਾਡੇ ਮੋਢੇ ਜ਼ਿੰਮੇਵਾਰੀ ਪੈ ਗਈ ਘਰ ਦੀ, ਫਿਰ ਕਿਸ ਤਰ੍ਹਾਂ ਕੰਮਕਾਰ ਚਲਾਇਆ, ਫਿਰ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪਤੀ ਤੋਂ ਬਿਨਾਂ ਇਹ ਕੰਮਕਾਰ ਕਰਨਾ ਕਿੰਨਾ ਕੁ ਮੌ- ਔਖਾ ਲੱਗਦਾ ਤੁਹਾਨੂੰ ਜੀ ਵੀ?
ਬਹੁਤ ਮੁਸ਼ਕਿਲ ਹੁੰਦਾ, ਪਰ ਉਹਨਾਂ ਦੀ ਹਰ ਚੀਜ਼, ਹਰ ਇੱਕ ਗੱਲ, ਹਰ ਇੱਕ ਵਕਤ ਦੇ ਨਾਲ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ। ਮੈਂ ਇਸ ਟਾਈਮ ਸ਼ੋਪ 'ਤੇ ਵੀ ਖੜ੍ਹੀ ਹਾਂ, ਪਰ ਉਹਨਾਂ ਦੀ ਕਮੀ ਬਹੁਤ ਜ਼ਿਆਦਾ ਮਹਿਸੂਸ ਕਰ ਰਹੀ ਹਾਂ। ਮੈਂ ਉਹਨਾਂ ਦੇ ਨਾਲ ਤਿੰਨ ਸਾਲ ਪਹਿਲੇ ਅਸੀਂ ਮਾਈ ਭਾਗੋ ਕਾਲਜ ਦੇ ਬਾਹਰ ਅਸੀਂ ਰੇਹੜੀ ਲਗਾਉਂਦੇ ਸੀ। ਸਾਡਾ ਅਸੀਂ ਦੋਨਾਂ ਦਾ ਬਹੁਤ ਸਪੋਰਟ ਸੀ ਇੱਕ ਦੂਸਰੇ ਦਾ। ਅਸੀਂ ਆਪਣੇ ਘਰ ਦਾ ਪੂਰੇ ਕਰ ਸਕਦੇ ਸੀ, ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰ ਸਕਦੇ ਸੀ, ਪਰ ਉਹਨਾਂ ਜਾਣ ਤੋਂ ਬਾਅਦ ਸਾਡੇ ਆਪਣੇ ਘਰ ਦੇ ਖਰਚੇ ਕੀ, ਸੁਪਨੇ ਸਭ ਕੁਛ ਟੁੱਟ ਚੁੱਕੇ ਹੈ। ਬੱਚਿਆਂ ਦਾ ਫਿਊਚਰ ਬਣਾਉਣ ਵਾਸਤੇ, ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਮੈਨੂੰ ਕੰਮ ਕਰਨਾ ਪੈ ਰਿਹਾ, ਕਿਉਂਕਿ ਮਜਬੂਰੀ ਹੀ ਇਨਸਾਨ ਨੂੰ ਕੰਮ ਕਰਵਾਉਂਦੀ ਹੈ। ਕੋਈ ਵੀ
ਤੇ ਭੈਣ ਜੀ, ਸੁਪਨੇ ਕੀ ਦੇਖੇ ਸੀ ਉਹਨਾਂ ਨੇ ਬੱਚਿਆਂ ਵਾਸਤੇ? ਬੱਚਿਆਂ ਦਾ ਫਿਊਚਰ ਕੀ ਦੇਖਿਆ ਸੀ, ਬੱਚਿਆਂ ਨੂੰ ਵੱਡੇ ਹੋ ਕੇ ਕੀ ਬਣਾਉਣਾ ਵਾ?
ਉਹਨਾਂ ਨੇ ਬੋਲਿਆ ਸੀ ਕਿ ਆਪਣੀ ਬੇਟੀਆਂ ਨੂੰ ਆਈ ਪੀ ਐਸ ਬਣਾਉਣਾ ਹੈ ਅਤੇ ਬੇਟੇ ਵਾਸਤੇ ਕੁਛ ਨਾ ਕੁਛ ਫਿਊਚਰ ਸੋਚਾਂਗੇ, ਪਰ ਉਹਨਾਂ ਤੋਂ ਜਾਣ ਤੋਂ ਬਾਅਦ ਹੁਣ ਬੇਟੀਆਂ ਵੀ ਡੋਲਦੀਆਂ, ਉਹਨਾਂ ਨੂੰ ਯਾਦ ਕਰ ਕਰਕੇ ਰਾਤ ਦੇ ਤਿੰਨ ਤਿੰਨ ਚਾਰ ਚਾਰ ਵੱਜ ਜਾਂਦੇ ਆ ਕਿ ਪਾਪਾ ਇਹ ਸੋਚਦੇ ਸੀ, ਪਾਪਾ ਉਹ ਕਰਦੇ ਸੀ। ਦੋ ਦਿਨ ਪਹਿਲੇ ਲੋਹੜੀ ਹੀ, ਮੇਰੇ ਬੱਚੇ ਔਰ ਮੈਂ ਅਸੀਂ ਤਿੰਨੋਂ, ਮਤਲਬ ਚਾਰੋਂ, ਰਾਤ ਦੇ ਚਾਰ ਚਾਰ ਵਜੇ ਤੱਕ ਰੋਂਦੇ ਰਹੇ ਕਿ ਪਾਪਾ ਹੁੰਦੇ ਤੇ ਅੱਜ ਇਹ ਕਰਦੇ। ਮੇਰਾ ਬੇਟਾ ਸਾਢੇ ਚਾਰ ਸਾਲ ਦਾ ਹੈ, ਉਹ ਜਿਸਲੇ ਪਾਪਾ ਦੀ ਗੱਲ ਕਰਦਾ, ਉਹ ਸਾਨੂੰ ਕੀ ਸਾਰਿਆਂ ਨੂੰ ਰੁਲਾ ਦਿੰਦਾ, ਨਾ ਸੌਂਦਾ ਨਾ ਸੌਣ ਦਿੰਦਾ ਕਿ ਪਾਪਾ ਆਪ ਕਹਾਂ ਚਲੇ ਗਏ ਹੋ, ਮੰਮਾ ਆਪ ਭਗਵਾਨ ਜੀ ਕੀ फ़ोटो लगाओ ताकि बाबा जी को बोलूँ कि बाबा जी आप मेरे पापा को ठीक करके जल्दी भेज दो, मुझे उनकी बहुत याद आती है। मैंने उनके साथ बातें करनी और उनसे पैसे मांग कर घूमने जाना, ये कुछ बातें करता है तो बहुत हर्ट होता है। लेकिन उनकी खुशियों के लिए और उनके सपने पूरे करने के लिए मुझे ये शॉप लगानी पड़ी ताकि मैं अपने बच्चों का फ्यूचर सोच सकूं, उनके ड्रीम्स पूरे कर सकूं, कि उनको कम से कम पापा की याद दिला सकूं, क्योंकि उनकी कमी तो मैं पूरी नहीं कर सकती और ना कोई कर सकता उनकी कमी पूरी।
ਕੀ ਲੱਗਦਾ ਨਹੀਂ ਭੈਣ ਜੀ, ਚੌਦਾਂ ਸਾਲ ਤੁਹਾਡੇ ਵਿਆਹ ਨੂੰ ਹੋ ਗਏ ਸੀ, ਕਿੰਨੀਆਂ ਕੁ ਖੁਸ਼ੀਆਂ ਸਾਂਝੀਆਂ ਕੀਤੀਆਂ ਸੀ ਚੌਦਾਂ ਸਾਲ ਵਿੱਚ, ਕਿੰਨਾ ਕੁ ਉਹਨਾਂ ਸਿਰ ਤੇ ਤੁਸੀਂ ਐਸ਼ ਕੀਤੀ ਸੀ, ਕਿਹੜੇ ਕਿਹੜੇ ਦਿਨ ਜਿਹੜੇ ਯਾਦ ਆਉਂਦੇ ਜਦੋਂ ਉਹਨਾਂ ਨਾਲ ਤੁਸੀਂ ਬਿਤਾਏ ਹੋਣ?
ਬਹੁਤ ਕੁਛ, ਬਹੁਤ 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 ਕੁਛ, ਬਹੁਤ। ਅਸੀਂ ਤੇ ਥਰਟੀ ਫਸਟ ਜਨ ਦਸੰਬਰ ਨੂੰ ਤੇ ਰਾਤ ਨੂੰ ਬਹੁਤ ਇੰਜੋਏ ਕੀਤਾ ਆਪਣੇ ਬੱਚਿਆਂ ਦੇ ਨਾਲ, ਅਸੀਂ ਸੈਲੀਬ੍ਰੇਟ ਵੀ ਕੀਤਾ, ਬਹੁਤ ਖੁਸ਼ ਸੀ। ਉਹ ਲਾਸਟ ਨਾਈਟ ਸੀ ਸਾਡੇ ਵਾਸਤੇ ਕਿ ਅਸੀਂ ਇੰਨੀ ਖੁਸ਼ੀ ਮਹਿਸੂਸ ਕੀਤੀ ਕਿ ਅਸੀਂ ਅੱਜ ਫਿਊਚਰ ਵੱਲ ਡਿਪੈਂਡ ਕਰ ਸਕਦੇ ਅਤੇ ਪਰ ਉਹ ਲਾਸਟ ਨਾਈਟ ਇਕੱਤੀ ਅਤੇ ਸਾਨੂੰ ਫਸਟ ਜਨਵਰੀ ਨਹੀਂ ਭੁੱਲਦੀ ਗੀ ਕਿ ਅਸੀਂ ਫਸਟ ਨਾਈਟ ਨੂੰ ਇੰਨੀਆਂ ਖੁਸ਼ੀਆਂ, ਰੱਬ ਨੇ ਸਵੇਰੇ ਸਾਡਾ ਉੱਠ ਕੇ ਅਗਲਾ ਦਿਨ ਸਾਡੇ ਵਾਸਤੇ ਇਹ ਲੈ ਕੇ ਆਏ ਕਿ ਅਸੀਂ ਕਦੀ ਫਿਊਚਰ 'ਚ ਨਹੀਂ ਸੋਚਿਆ ਕਿ ਅਸੀਂ ਇੱਕ ਦੂਜੇ ਤੋਂ ਇੰਨੀ ਜਲਦੀ ਅਤੇ ਇੰਨੀ ਜਲਦੀ ਇੱਕ ਦੂਜੇ ਤੋਂ ਦੂਰ ਹੋ ਜਾਵਾਂਗੇ।
ਕਦੇ ਸੋਚਿਆ ਸੀ ਭੈਣ ਜੀ ਇਸ ਤਰ੍ਹਾਂ ਤੁਹਾਨੂੰ ਇਕੱਲਿਆਂ ਜਿਹੜਾ ਕੰਮ ਕਰਨਾ ਪਊਗਾ? ਕਿਉਂਕਿ ਪਤੀ ਇੱਕ ਸਹਾਰਾ ਹੁੰਦਾ ਵਾ, ਪਤੀ ਮਾੜੇ ਸਮੇਂ ਚੰਗੇ ਸਮੇਂ 'ਚ ਹਮੇਸ਼ਾ ਸਾਥ ਦਿੰਦਾ ਬੰਦਾ, ਜਨਾਨੀ ਕਦੀ ਘਬਰਾਉਂਦੀ ਨਹੀਂ ਔਰਤ, ਪਰ ਪਤੀ ਦੇ ਜਾਣ ਤੋਂ ਬਾਅਦ ਕਿੰਨਾ ਕੁ ਇਕੱਲਿਆਂ ਮਹਿਸੂਸ ਕਰਦੇ ਜੋ, ਕਿੰਨੇ ਕੁ ਕਹਿੰਦਾ ਵੀ ਮੇਰੀ ਜ਼ਿੰਦਗੀ ਜਿਹੜੀ ਖਤਮ ਹੋ ਚੁੱਕੀ ਹੈ?
ਬਹੁਤ ਜ਼ਿਆਦਾ। ਇਹ ਸਿਰਫ ਬੱਚਿਆਂ ਦੇ ਕਾਰਨ ਭਈਆ ਮੈਂ ਇੱਥੋਂ ਤੱਕ ਪਹੁੰਚੀ ਹਾਂ। ਬੱਚੇ ਮੈਨੂੰ ਬਹੁਤ ਹੌਸਲਾ ਦਿੰਦੇ ਆ ਕਿ ਮੰਮਾ ਨਹੀਂ, ਕੋਈ ਗੱਲ ਨਹੀਂ, ਅਸੀਂ ਘਰ ਸੰਭਾਲ ਲਵਾਂਗੇ, ਤੁਸੀਂ ਤੁਸੀਂ ਕੰਮ ਕਰੋ, ਕੋਈ ਨਹੀਂ, ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਏਗੀ। ਜੋ ਪਾਪਾ ਦੇ ਡਰੀਮ ਸੀ ਕਿ ਪੂਰੇ ਕਰਨੇ ਆ, ਕਿ ਅਸੀਂ ਸ਼ੋਪ ਲੈਣੀ ਹੈ, ਤੁਸੀਂ ਸ਼ੋਪ ਲਓ, ਪਾਪਾ ਦੇ ਸੁਪਨੇ ਪੂਰੇ ਕਰੋ। ਜਿਸ ਦਿਨ ਮੈਂ ਓਪਨਿੰਗ ਕੀਤੀ, ਮੇਰੇ ਬੱਚੇ ਔਰ ਮੈਂ ਅਸੀਂ ਇੱਕ ਹਫ਼ਤਾ ਪੂਰਾ ਸੋ ਕੇ ਨਹੀਂ ਦੇਖਿਆ ਕਿ ਸਾਨੂੰ ਸ਼ੋਪ 'ਤੇ ਮਿਲ ਗਈ ਹੈ, ਪਰ ਜਿਨ੍ਹਾਂ ਨੇ ਸ਼ੋਪ 'ਤੇ ਸੁਪਨੇ ਸੋਚੇ ਸੀ, ਪਰ ਉਹ ਨਹੀਂ ਹੈ ਸਾਡੇ ਦੇ ਵਿੱਚ। ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ।
ਤੇ ਮੈਨੂੰ ਇਸ ਤੋਂ ਵੀ ਬੱਚੇ ਫਿਰ, ਜਿਵੇਂ ਤੁਸੀਂ ਦੱਸਿਆ ਵੀ ਬੱਚੇ ਬਹੁਤ ਯਾਦ ਕਰਦੇ ਨੇ ਆਪਣੇ ਪਿਤਾ ਨੂੰ, ਜਦੋਂ ਦਿਨ ਤਿਉਹਾਰ ਹੁੰਦਾ ਵਾ ਉਦੋਂ ਫਿਰ ਕਿੰਨਾ ਕੁ ਯਾਦ ਆਉਂਦੀ, ਜਿਵੇਂ ਨਵਾਂ ਸਾਲ ਜਾਂ ਲੋਹੜੀ ਲੰਘਦੀ ਜਦੋਂ ਦੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹ ਨਹੀਂ ਪੂਰੇ ਹੋ ਸਕਦੇ ਭਈਆ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਅ, ਪਤੀ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਕਿ ਇੱਕ ਜ਼ਿੰਦਗੀ ਜਿਹੜੀ ਖਤਮ ਹੋ ਗਈ ਸੀ। ਇੱਕ ਕਹਿ ਲਓ ਵੀ ਹਾਲਾਤ ਜਿਹੜੇ ਬੜੇ ਵਧੀਆ ਸੋਹਣੇ ਜਿਹੀ ਜ਼ਿੰਦਗੀ ਬਤੀਤ ਕਰਦੇ ਸੀ ਆਪਣੇ ਪਰਿਵਾਰ ਦੇ ਨਾਲ, ਹੱਸਦਾ ਵਸਦਾ ਪਰਿਵਾਰ ਸੀ, ਪਰ ਲੱਗਦਾ ਵੀ ਨਜ਼ਰ ਲੱਗ ਜੀ ਕਿਸੇ ਦੀ ਤੇ ਪਰਿਵਾਰ ਦੇ ਕੀ ਹਾਲਾਤ ਹੋ ਗਏ ਨੇ। ਪਤੀ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਜਿਹੜੀ ਭੈਣ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰ ਰਹੀ ਆ ਅਤੇ ਬੱਚਿਆਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਹਨਾਂ ਦੇ ਮੋਢੇ ਤੇ ਪੈ ਗਈ ਆ। ਤੇ ਭੈਣ ਜੀ, ਫਿਰ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ, ਪਰਿਵਾਰ ਨੂੰ ਫਿਰ ਬੱਚਿਆਂ ਨੂੰ ਕਿਸ ਤਰ੍ਹਾਂ ਟਾਈਮ ਦੇ ਲੈਂਦੇ ਹੋ?
ਬੱਚੇ ਮੇਰੇ ਮਾਰਨਿੰਗ ਸਕੂਲ ਚਲ ਜਾਂਦੇ ਆ ਅਤੇ ਉਹ ਜਦੋਂ ਸਕੂਲ ਤੋਂ ਵਾਪਿਸ ਆਉਂਦੇ, ਮੈਂ ਘਰ ਨਹੀਂ ਹੁੰਦੀ। ਮੈਂ ਤਿੰਨ ਵਜੇ ਇੱਥੇ ਆ ਜਾਂਦੀ ਹਾਂ। ਤਿੰਨ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਮੈਂ ਸ਼ੋਪ ਲਗਾਉਂਦੀ ਹਾਂ। ਜਦੋਂ ਮੈਂ ਜਾਂਦੀ ਹਾਂ, ਮੇਰਾ ਬੇਟਾ ਕਿਸੇ ਵਕਤ ਸੋਇਆ ਹੁੰਦਾ ਅਤੇ ਬੇਟੀਆਂ ਮੇਰੀ ਵੇਟ ਕਰ ਰਹੀ ਹੁੰਦੀਆਂ ਕਿ ਮੰਮਾ ਆਏਗੇ ਅਤੇ ਖਾਣਾ ਖਾਏਂਗੇ ਅਤੇ ਗੱਲਾਂ ਕਰਾਂਗੇ ਕਿ ਮੰਮਾ ਕੀ ਕੀਤਾ ਇਸ ਸਾਰਾ ਦਿਨ। ਬਸ ਬੱਚਿਆਂ ਦੇ ਹੀ ਡਰੀਮਸ, ਬੱਚਿਆਂ ਦੇ ਦੇਖਣ ਵਾਸਤੇ ਮੈਨੂੰ ਇੱਥੋਂ ਤੱਕ ਕਦਮ ਕਰਨਾ ਪਿਆ ਕਿ ਮੈਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਮੈਂ ਰੇਹੜੀ ਲਗਾਉਣੀ ਪਈ ਹੈ ਕਿ ਉਹਨਾਂ ਦੇ ਜੋ ਵੀ ਹੈ ਫਿਊਚਰ ਵਿੱਚ ਆਉਣ ਵਾਲਾ ਟਾਈਮ, ਮੈਂ ਉਹਨਾਂ ਦੇ ਸਿਰ 'ਤੇ ਅਤੇ ਉਹਨਾਂ ਦੇ ਸਪੋਰਟ ਦੇ ਨਾਲ ਮੈਂ ਉਹਨਾਂ ਦੇ ਸਭ ਕੁਛ ਪੂਰੀ ਕਰ ਸਕਾਂ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਭੈਣ ਜੀ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ, ਕੀ ਬੇਨਤੀ ਕਰਨਾ ਚਾਹੋਗੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਹਰ ਕਿਸੇ ਭੈਣਾਂ ਨੂੰ ਭਰਾ ਹੋਵੇ, ਦੇਖੋ ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦੇ ਆ, ਕਿਉਂਕਿ ਰਿਸ਼ਤੇਦਾਰ ਜੋ ਹੁੰਦੇ ਆ ਸਿਰਫ ਹਾਲਾਤਾਂ ਨੂੰ ਸਮਝਾਉਣ ਵਾਸਤੇ ਹੁੰਦੇ ਆ, ਫਿਊਚਰ ਨੂੰ ਸੰਭਾਲਣ ਵਾਸਤੇ ਨਹੀਂ ਹੁੰਦੇ ਗੇ। ਆਪਣੇ ਪੈਰਾਂ 'ਚ ਆਪ ਖੜ੍ਹੇ ਹੋਵੋ ਤਾਂ ਕਿ ਆਪਣੇ ਬੱਚਿਆਂ ਦਾ ਅਤੇ ਆਪਣਾ ਫਿਊਚਰ ਸੰਭਾਲ ਸਕੋ। ਕਿਸੇ ਕੋ ਮੁਹਤਾਜ ਨਾ ਹੋਵੋ ਪੈਸੇ ਵਾਸਤੇ ਕਿ ਸ਼ਾਇਦ ਸਾਡਾ ਫਿਊਚਰ ਸੋਚੇਗੇ। ਬਸ ਹੋਰ ਤਾਂ ਕੁਛ ਨਹੀਂ, ਆਪਣੇ ਪੈਰਾਂ 'ਤੇ ਖੜ੍ਹੇ ਹੋਗੇ ਤਾਂ ਬਹੁਤ ਕੁਛ ਮਿਲੇਗਾ। ਬਸ ਭਗਵਾਨ ਜੀ ਦੀ ਕਿਰਪਾ ਚਾਹੀਏ, ਹੋਰ ਕੁਛ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭੈਣ ਦੀ ਜਿਹੜੀ ਕਿ ਪਤੀ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਜ਼ਿੰਦਗੀ ਆ ਇਕੱਲਿਆਂ ਰਹਿ ਜਾਂਦੀ ਆ, ਪਰ ਤੁਹਾਡੇ ਸਾਥ ਦੀ ਲੋੜ ਹੈ। ਇਸ ਕਰਕੇ ਤੁਹਾਡੇ ਸਾਥ ਦੇ ਨਾਲ ਸਪੋਰਟ ਦੀ ਲੋੜ ਆ, ਵੱਧ ਤੋਂ ਵੱਧ ਸਾਥ ਦਿਓ ਤਾਂ ਜੋ ਕਿ ਭੈਣ ਦਾ ਸੁਪਨਾ ਵਾ ਆਪਣੇ ਬੱਚਿਆਂ ਨੂੰ ਆਈ ਪੀ ਐਸ ਅਫਸਰ ਬਣਾਉਣ ਦਾ, ਜਿਹੜਾ ਸੁਪਨਾ ਉਹਨਾਂ ਦੇ ਪਤੀ ਨਹੀਂ ਦੇਖਿਆ ਸੀ, ਉਹ ਸੁਪਨਾ ਅੱਜ ਜਿਹੜਾ ਇਹ ਭੈਣ ਨੇ ਪੂਰਾ ਕਰਨ ਦਾ ਇੱਕ ਟੀਚਾ ਲਿਆ ਵਾ। ਪਰ ਤੁਹਾਡੇ ਸਾਥ ਤੋਂ ਬਿਨਾਂ ਜਿਹੜਾ ਭੈਣ ਜਿਹੜੀ ਇਹ ਸੁਪਨਾ ਨਹੀਂ ਪੂਰੇ ਕਰ ਸਕਦੀ। ਤੁਸੀਂ ਦੇਖਿਆ ਵੀ ਇਹ ਭੈਣ ਦਾ ਕਹਿਣਾ ਵੀ ਕਿੰਨਾ ਜ਼ਿੰਦਗੀ ਦਾ ਸਟਰਗਲ ਕਰਨਾ ਪੈਂਦਾ, ਕਿੰਨੀ ਸੰਘਰਸ਼ ਕਰਨਾ ਪੈਂਦਾ ਜ਼ਿੰਦਗੀ ਨਾਲ ਲੜਨ ਵਾਸਤੇ, ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਇਸ ਭੈਣ ਨੂੰ ਸਵਖਤੇ ਉੱਠ ਕੇ ਜਿਹੜਾ ਕਿ ਕਾ ਆਪਣਾ ਕਾਰੋਬਾਰ ਜਿਹੜਾ ਸ਼ੁਰੂ ਕਰਨਾ ਪੈਂਦਾ, ਬੱਚਿਆਂ ਨੂੰ ਜਿਹੜਾ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ ਦਿੱਤਾ ਪਾ ਪਾਉਂਦਾ। ਇਸ ਕਰਕੇ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਲੋੜ ਇਸ ਜਿਹੜੀ ਇਹ ਭੈਣ ਦਾ ਸੁਪਨਾ ਜਿਹੜਾ ਨਹੀਂ ਪੂਰਾ ਹੋ ਸਕਦਾ। ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਜੋ ਕਿ ਇਹ ਭੈਣ ਦਾ ਕੰਮਕਾਰ ਜਿਹੜਾ ਕਿ ਕਾਰੋਬਾਰ ਚੱਲ ਸਕੇ ਅਤੇ ਜ਼ਿੰਦਗੀ ਜਿਹੜੇ ਕਿ ਮਾੜੇ ਚੰਗੇ ਸਮੇਂ ਤੋਂ ਜਿਹੜਾ ਇਹ ਭੈਣ ਲੰਘ ਸਕੇ, ਤਾਂ ਜੋ ਕਿ ਆਪਣੇ ਬੱਚਿਆਂ ਦਾ ਫਿਊਚਰ ਜਿਹੜਾ ਕਿ ਭਵਿੱਖ ਬਣਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।